ਅਸੀਂ 2 ਤਰੀਕ ਨੂੰ ਜਗਰਾਵੀਂ ਪ੍ਰੋਗਰਾਮ ਰੱਖਿਆ, ਉੱਥੇ ਵੀ ਇਹ ਸਰਕਾਰਾਂ ਕੋਰਟ ਧੱਕੇ ਨਾਲ ਪਿੰਡ ਦੇ ਵਿੱਚ ਫੈਕਟਰੀ ਲਾ ਰਹੀਆਂ ਬਾਇਓਗੈਸ, ਜਿਹੜਾ ਕਿ ਮਾਹਰਾਂ ਨੇ ਵੀ ਇਹ ਸਾਬਤ ਕਰਤਾ, ਸਰਕਾਰਾਂ ਨੂੰ ਦੱਸਤਾ ਕਿ ਇਹਦਾ ਪਾਣੀ ਜਿਹੜਾ ਆਊਗਾ ਬਹੁਤ ਜ਼ਹਿਰੀਲਾ ਹੈ, ਬਹੁਤ ਖਤਰਨਾਕ ਬਿਮਾਰੀਆਂ ਪੈਦਾ ਕਰੂਗਾ, ਕੈਂਸਰ ਵਰਗੀਆਂ ਬਿਮਾਰੀਆਂ ਪੈਦਾ ਕਰੂਗਾ। ਨਾ ਅਦਾਲਤ ਮੰਨਣ ਨੂੰ ਤਿਆਰ ਹੈ, ਨਾ ਸਰਕਾਰ ਮੰਨਣ ਨੂੰ ਤਿਆਰ ਹੈ। ਸਗੋਂ ਉੱਥੋਂ ਦਾ ਬਣਿਆ ਹੋਇਆ ਉਹਨਾਂ ਦਾ ਸਾਲ ਦਾ ਟੈਂਟ ਪੱਟ ਕੇ ਧੱਕੇਸ਼ਾਹੀ ਕੀਤੀ ਤੇ ਪਰ ਉੱਥੇ ਦੇ ਲੋਕਾਂ ਨੇ ਦੱਸਤਾ ਕਿ ਅਸੀਂ ਐ ਕੋਈ ਮਿੱਟੀ ਦੇ ਉਸ ਦੇ ਨਹੀਂ ਬਣੇ ਕਿ ਜਿਹਦੇ ਮਰਜ਼ੀ ਮਾਰ ਕੇ ਡਾਂਗ ਤੁਸੀਂ ਭੋਰ ਦੋਗੇ। ਲੋਕਾਂ ਨੇ ਟਾਕਰਾ ਕੀਤਾ ਤੇ ਉੱਥੇ ਮੋਰਚਾ ਜਿਤਾਇਆ। ਤੀਜਾ ਮੋਰਚਾ ਜਾਂ ਬਠਿੰਡੇ ਦੇ ਵਿੱਚ ਆ ਕਿ ਇੱਥੇ ਵੀ ਉਹ ਤੇ ਜਿੱਥੇ ਜ਼ਮੀਨਾਂ ਦਾ ਮਾਮਲਾ ਹੈ, ਉੱਥੇ ਜਿਹੜੀ ਡਰਾਮਾਬਾਜ਼ੀ ਕਰ ਰਹੀ ਆਮ ਪਾਰਟੀ, ਸਿੱਖਿਆ ਦਾ ਅਸੀਂ ਬਿਹਤਰ ਬਣਾਵਾਂਗੇ, ਵਧੀਆ ਬਣਾਵਾਂਗੇ, ਬੱਚਿਆਂ ਦਾ ਭਵਿੱਖ ਦਾ ਵਧੀਆ ਬਣਾਵਾਂਗੇ, ਤਾਂ ਚਾਓ ਦਾ ਮਾਮਲਾ ਹੈ। ਟੀਚਰਾਂ ਨੇ ਗੁਨਾਹ ਕੀ ਕਰਤਾ? ਸਾਡੀਆਂ ਮੈਡਮਾਂ ਨੇ ਗੁਨਾਹ ਕੀ ਕਰਤਾ? ਉਹਨਾਂ ਨੇ ਉਸ ਮੈਨੇਜਮੈਂਟ ਨੇ ਜਿਹੜੀ ਲੋਕਾਂ ਨਾਲ ਧੋਖਾ ਕਰ ਰਹੀ ਸੀ, ਫਰੇਬ ਕਰ ਰਹੀ ਸੀ, ਬੱਚਿਆਂ ਦਾ ਖਿਲਵਾੜ ਕਰ ਰਹੀ ਸੀ, ਜਿਹੜੀ ਕਹਿ ਕੇ ਆਈ ਕਿ 30% ਪਾਵਾਂਗੇ, 70% ਸਰਕਾਰ ਦਿੰਦੀ ਸੀ, ਉਹਨੂੰ ਵੱਡਾ ਟਾਂਕਾ ਲਾਉਂਦੇ ਰਹੇ। ਸਾਬਤ ਹੋ ਗਿਆ, ਇੱਥੋਂ ਦੀ ਜ਼ਿਲ੍ਹਾ ਪ੍ਰਸ਼ਾਸਨ ਨੇ ਰਿਪੋਰਟ 'ਚ ਕਹਿਤਾ ਕਿ ਉੱਥੋਂ ਦੀ ਮੈਨੇਜਮੈਂਟ ਨੇ ਘਪਲੇਬਾਜ਼ੀ ਕੀਤੀ ਹੈ। ਉਹਨਾਂ ਤੇ ਕੋਈ ਕਾਰਵਾਈ ਨਹੀਂ, ਵਕਤੀ ਤੌਰ ਤੇ ਪਾਸੇ ਕਰਤਾ, ਉਹਨਾਂ ਤੋਂ ਅਸਤੀਫਾ ਲੈ ਲਿਆ, ਅਸੀਂ ਚਲਾਉਣਾ ਨਹੀਂਗਾ। ਪਰ ਇੱਥੋਂ ਦੀ ਸਰਕਾਰ, ਇੱਥੋਂ ਦਾ ਪ੍ਰਸ਼ਾਸਨ ਉਹੀ ਅੜੀ ਫੜੀ ਹੋਈ ਆ ਕਿ 71 ਨੂੰ 71 ਅੰਦਰ ਨਹੀਂ ਜਾਣ ਦੇਣਾ ਅਸੀਂ, ਫਲਾਨਾ ਟੀਚਰ ਤਾਂ ਜਾਣ ਹੀ ਨਹੀਂ ਦੇਣਾ। ਉਹਨਾਂ ਨੇ ਦੋ ਵਾਰੀ ਟੈਂਟ ਵੀ ਪੱਟੇ, ਜੇਲ੍ਹਾਂ 'ਚ ਵੀ ਸੁੱਟਿਆ। ਲੋਕਾਂ ਨੇ ਆਪਣੇ ਵਿਦਰੋਹ ਦੇ ਨਾਲ, ਆਪਣੀ ਤਾਕਤ ਦੇ ਨਾਲ ਉਹਨੂੰ ਛੁਡਾਉਣ 'ਚ ਸਫਲ ਵੀ ਹੋਇਆ। ਕੁਝ ਸਾਡੇ ਸਾਥੀ ਅੰਦਰ ਬੈਠੇ ਨੇ। ਜਦੋਂ ਅਸੀਂ ਕਹਿੰਦੇ ਸਾਰਾ ਸਿਸਟਮ ਪ੍ਰਬੰਧ ਇਹ ਇੱਕ ਹੀ ਹੈ, ਤਾਂ ਉਹ ਸਾਰੀਆਂ ਹੀ ਕੜੀਆਂ, ਭਲਾ ਅਦਾਲਤ ਹੋਵੇ, ਭਲਾ ਪੁਲਿਸ ਪ੍ਰਸ਼ਾਸਨ ਹੋਵੇ, ਸਿਵਲ ਪ੍ਰਸ਼ਾਸਨ ਹੋਵੇ, ਭਲਾ ਉਹ ਸਰਕਾਰ ਹੋਵੇ, ਉਹਨਾਂ ਨੇ ਹਮੇਸ਼ਾ ਹੀ ਲੜਨ ਵਾਲੇ ਲੋਕਾਂ ਨੂੰ, ਇਨਸਾਫ ਮੰਗਣ ਵਾਲੇ ਲੋਕਾਂ ਨੂੰ ਲਤਾੜਨਾ ਤੇ ਕੁੱਟਣਾ, ਨਿੱਛਲ ਕਰਨਾ, ਤਾਂ ਕਿ ਬੋਲਣ ਨਾ। ਇਸ ਕਰਕੇ ਚਾਉ ਦੇ ਜਿਹੜਾ ਜ਼ਬਰ ਹੈ, ਉਹਦੇ ਕਰਕੇ ਅਸੀਂ ਅੱਜ ਬਠਿੰਡੇ ਦੇ ਵਿਰੋਧ ਕੀਤਾ। ਇੱਥੇ ਬਸ ਨਹੀਂ, ਝੰਡਾ ਸਿੰਘ ਦੱਸ ਕੇ ਗਏ ਆ, ਜ਼ਮੀਨ ਦਾ ਮਾਮਲਾ ਜਿਉਂਦਾ ਵਾਲਾ, 24,000 ਏਕੜ ਲੁਧਿਆਣੇ ਦੇ ਵਿੱਚ ਲਕੀਰ ਮਾਰਤੀ, ਕਹਿੰਦੇ ਅਰਬਨ ਅਸਟੇਟ ਬਣਾਉਣੀ ਆ ਇੱਥੇ। 24,000, ਵੇਖ ਲਓ ਕਿੰਨੀ ਜ਼ਮੀਨ ਬਣਦੀ ਹੈ। 32-30 ਪਿੰਡਾਂ ਨੂੰ ਉਜਾੜਿਆ ਜਾ ਰਿਹਾ ਹੈ, ਹੋਰ ਜ਼ਿਲ੍ਹਿਆਂ 'ਚ ਵੀ। ਉੱਥੇ ਵੀ ਕਹਿੰਦੇ ਅਸੀਂ ਤਾਂ ਇੱਥੇ ਅਰਬਨ ਅਸਟੇਟ ਬਣਾਉਣੀ ਬਣਾਉਣੀ ਆ। ਲੋਕਾਂ ਨੂੰ ਰੋਟੀ ਨਹੀਂ ਮਿਲ ਰਹੀ, ਲੋਕਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਲੋਕਾਂ ਦੀ ਗੱਲ ਨਹੀਂ ਸੁਣਵਾਈ ਹੋ ਰਹੀ। ਡੰਡੇ ਦੇ ਜ਼ੋਰ ਜੋ ਕਾਰਪੋਰੇਟ ਘਰਾਣਿਆਂ ਦੀਆਂ ਪਾਲਿਸੀਆਂ, ਕਾਰਪੋਰੇਟ ਘਰਾਣਿਆਂ ਨੂੰ ਕਿੱਥੋਂ ਪ੍ਰੋਫਿਟ ਮਿਲਦਾ ਹੈ, ਉਹਨਾਂ ਨੂੰ ਕਿੱਥੋਂ ਲੁੱਟ ਮਿਲਦੀ ਹੈ, ਉਹਨਾਂ ਨੀਤੀਆਂ ਨੂੰ ਲਾਗੂ ਕਰਨ ਵਾਸਤੇ ਇਹੋ ਜਿਹੀਆਂ ਨੀਤੀਆਂ ਲੈ ਕੇ ਆ ਰਹੇ ਨੇ। ਆਹ ਸਿੱਖਿਆ ਨੀਤੀ, ਕਿਤੇ ਗਮਲੇ ਨੂੰ ਰੰਗ ਕਰਤਾ, ਕਿਤੇ ਬਾਥਰੂਮ ਨੂੰ ਰੰਗ ਕਰਤਾ, ਕਿਤੇ ਹੋਰ ਗੇਟ ਨੂੰ ਰੰਗ ਕਰਤਾ। ਇਹਦੇ ਨਾਲ ਕੀ ਫਰਕ ਪਊ ਵੀ? ਇਹ ਲੋਕ ਤਾਂ ਤੱਪੜਾਂ ਤੇ ਪੜ੍ਹ ਕੇ ਵੀ ਵੇਖਿਆ, ਇਹਨਾਂ ਨੇ ਕੱਚੇ ਕਮਰਿਆਂ 'ਚ ਵੀ ਪੜ੍ਹਿਆ। ਲੋੜ ਹੈ ਕਿ ਟੀਚਰਾਂ ਦੀ ਭਰਤੀ ਕੀਤੀ ਜਾਵੇ, ਟੀਚਰ ਪੂਰੇ ਕੀਤੇ ਜਾਣ, ਤਾਂ ਬੱਚਿਆਂ ਦੀ ਜਿਹੜੀ ਸਿੱਖਿਆ ਕ੍ਰਾਂਤੀ ਹੋ ਸਕਦੀ ਹੈ, ਬੱਚਿਆਂ ਦਾ ਭਵਿੱਖ ਵਧੀਆ ਬਣ ਸਕਦਾ ਹੈ। ਤੁਸੀਂ ਤਾਂ ਚਾਉ ਦੇ ਵਿੱਚ ਵੀ ਇਹਨਾਂ ਨੂੰ 71 ਨੂੰ ਬਾਹਰ ਕੱਢੀ ਬੈਠੇ ਹੋ। ਇਹ ਕਿਹੜੀ ਕਿੱਸਾ ਸਿੱਖਿਆ ਕ੍ਰਾਂਤੀ ਹੈ ਵੀ? ਕਹਿੰਦੇ ਈਗੋ ਹੈ, ਈਗੋ ਜਾਂ ਸਰਕਾਰ ਦੀ ਹੋ ਸਕਦੀ ਹੈ ਜਾਂ ਪ੍ਰਸ਼ਾਸਨ ਦੀ ਹੋ ਸਕਦੀ ਹੈ। ਲੋਕਾਂ ਦੀ ਕਾਹਦੀ ਈਗੋ ਹੈ? ਲੋਕ ਤਾਂ ਰੁਜ਼ਗਾਰ ਮੰਗਦੇ ਆ, ਤੁਸੀਂ ਰੁਜ਼ਗਾਰ ਖੋਹ ਰਹੇ ਆ। ਤਾਂ ਮੇਰੇ ਦੋਸਤੋ, ਇਹ ਛੋਟੇ ਮਾਮਲੇ ਨਹੀਂ, ਉਹ ਇੱਕ ਕੜੀ ਜੁੜੀ ਹੋਈ ਹੈ। ਉਹ ਕੜੀ ਕੀ ਹੈ? ਤੁਹਾਡੀਆਂ ਜ਼ਮੀਨਾਂ ਜਿਹੜੇ ਦਿੱਲੀ 'ਚ ਮੋਰਚਾ ਲਾ ਕੇ ਮੋਦੀ ਨੂੰ ਪਿੱਛੇ ਹਟਾ ਕੇ ਆਏ ਸੀਗੇ, ਹੁਣ ਵਿੰਗੇ ਟੇਢੇ ਢੰਗ ਦੇ ਨਾਲ ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਹ ਕੁੱਲਰੀਆਂ ਦੇ ਵਿੱਚ ਮੁਰੱਬੇ ਬੰਦੀ 'ਚ ਮੁਰੱਬੇ ਵਿਭਾਗ ਨੇ ਕਿਸਾਨਾਂ ਨੂੰ ਜ਼ਮੀਨ ਸੌਂਪਤੀ ਤੇ ਬੁੱਧਰਾਮ ਇਹਨਾਂ ਦਾ ਐਮਐਲਏ, ਇੱਥੋਂ ਦੀ ਸਰਕਾਰ, ਸਾਰੇ ਮੁੱਖ ਮੰਤਰੀ ਤੇ ਐਮਐਲਏ ਲੋਕ, ਉੱਥੋਂ ਦੇ ਏਡੀਸੀ ਨੇ ਫੈਸਲਾ ਕਰਤਾ ਕਿ ਇਹ ਪੰਚਾਇਤ ਦੀ ਨਹੀਂ ਜ਼ਮੀਨ, ਧੱਕੇ ਨਾਲ ਗੁੰਡਾਗਰਦੀ ਉੱਥੇ ਵੀ ਅੱਜ ਚੱਲੀ ਜਾ ਰਹੀ ਹੈ। ਇਹਨਾਂ ਦੇ ਪਰਚੇ ਦਰਜ ਕਰੋ। ਉੱਥੋਂ ਦੀ ਪੰਚਾਇਤ ਜਿਹੜੀ ਨਵੀਂ ਬਣੀ ਆ, ਉਹਨੂੰ ਪੰਚਾਇਤ ਨੂੰ ਖਾਰਜ ਕਰ ਦਿਓ।
ਅਸੀਂ ਕੋਈ ਦਿੱਲੀ ਦੇ ਘੋਲ ਤੋਂ ਬਾਅਦ ਅਸੀਂ ਐਵੇਂ ਨਹੀਂ ਤੁਹਾਨੂੰ ਕਿਹਾ ਸੀਗਾ ਕਿ ਭਰਾਵੋ, ਜਿਹਨੂੰ ਮਰਜ਼ੀ ਚੁਣ ਲਓ, ਜਿੰਨਾ ਚਿਰ ਪ੍ਰਬੰਧ ਹੈ, ਜਿੰਨਾ ਚਿਰ ਸਟੇਜ ਮਸ਼ੀਨਰੀ ਹੈ, ਜਿੰਨਾ ਸਾਰੀਆਂ ਕੋਰਟਾਂ, ਤੁਹਾਡੀ ਸੁਣਵਾਈ ਨਹੀਂ ਹੋ ਸਕਦੀ। ਜਿੰਨਾ ਚਿਰ ਲੋਕਾਂ ਦੀ ਆਪਦੀ ਭੁਗਤ ਨਹੀਂ ਹੁੰਦੀਗੀ, ਓਨਾ ਚਿਰ ਸੁਣਵਾਈ ਨਹੀਂ, ਜਿਹਨੂੰ ਮਰਜ਼ੀ ਲਿਆਓ।